ਦੱਸਿਆ ਕਿ ਚੋਣ ਜਾਬਤਾ ਲਾਗੂ ਹੋ ਚੁੱਕੀ ਹੈ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਆਪਣਾ ਜਿਹੜਾ ਸ਼ਡਿਊਲ ਹੈਗਾ ਉਹ ਅਨਾਉਂਸ ਕੀਤਾ ਜਾ ਚੁੱਕਾ ਹੈਗਾ। ਤੇ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਹੈਗਾ ਕਿ ਮਾਡਲ ਕੋਡ ਆਫ ਕੰਡਕਟ ਦਾ ਪੂਰੀ ਤਰੀਕੇ ਦੇ ਨਾਲ ਆਪਾਂ ਪਾਲਣਾ ਕਰੀਏ। ਪਬਲਿਕ ਪ੍ਰਾਪਰਟੀ, ਪ੍ਰਾਈਵੇਟ ਪ੍ਰਾਪਰਟੀ ਦੇ ਜਿਹੜੇ ਰੂਲਸ ਹੈਗੇ ਨੇ ਮਾਡਲ ਕੋਡ ਆਫ ਕੰਡਕਟ ਦੇ ਤਹਿਤ, ਉਹਨਾਂ ਨੂੰ ਪ੍ਰੋਪਰਲੀ ਫੋਲੋ ਕਰੀਏ ਤਾਂ ਜੋ ਸਾਨੂੰ ਕਿਸੇ ਤਰੀਕੇ ਦਾ ਜਿਹੜਾ ਹੈਗਾ ਲੀਗਲ ਐਕਸ਼ਨ ਨਾ ਲੈਣਾ ਪਵੇ। ਇਸ ਤੋਂ ਇਲਾਵਾ ਜਿਹੜਾ ਹੈਗਾ 144 ਦੇ ਆਰਡਰ ਆਰਮਸ ਨੂੰ ਡਿਪੋਜ਼ਿਟ ਕਰਨ ਵਾਸਤੇ ਜਿਹੜੇ ਹੈਗੇ ਜਾਰੀ ਕਰਤੇ ਗਏ ਨੇ। ਹਫਤੇ ਦੇ ਅੰਦਰ ਅੰਦਰ ਆਰਮਸ ਡਿਪੋਜ਼ਿਟ ਕਰਨ ਵਾਸਤੇ ਆਰਡਰ ਹੈਗੇ ਨੇ। ਤੇ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਵੱਧ ਤੋਂ ਵੱਧ ਤੁਸੀਂ ਜਿਹੜਾ ਹੈਗਾ ਡਿਪੋਜੀਸ਼ਨ ਥਾਣਿਆਂ ਵਿੱਚ ਜਾ ਕਰਕੇ ਜਾਂ ਜਿਹੜਾ ਤੁਹਾਡਾ ਆਪਣਾ ਜਿੱਥੇ ਵੀ ਤੁਸੀਂ ਆਰਮਸ ਗਨ ਹਾਊਸ ਵਿੱਚ ਜਮ੍ਹਾਂ ਕਰਾਉਂਦੇ ਹੋ, ਉੱਥੇ ਜਾ ਕਰਕੇ ਜਮ੍ਹਾਂ ਕਰਾ ਕੇ ਸਾਨੂੰ ਇੰਟੀਮੇਸ਼ਨ ਦੇ ਦਿਓ, ਤਾਂ ਜੋ ਜਿਹੜਾ ਅਗਲੀ ਕਾਰਵਾਈ ਹੈਗੀ ਹੈ ਉਸ ਹਿਸਾਬ ਨਾਲ ਆਪਾਂ ਉਲੀਕ ਸਕੀਏ। ਨਾਲ ਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ 1 ਜਨਵਰੀ ਤੋਂ ਇੱਕ ਮੁਹਿੰਮ ਚੱਲੀ ਸੀਗੀ ਪ੍ਰੋਕਲੇਮਡ ਆਫੈਂਡਰਸ ਨੂੰ ਫੜਨ ਵਾਸਤੇ, ਔਰ ਅਸੀਂ ਹੁਣ ਤੱਕ ਕਰੀਬ 35 ਜਿਹੜੇ ਹੈਗੇ ਨੇ ਪ੍ਰੋਕਲੇਮਡ ਆਫੈਂਡਰ ਵੱਖ-ਵੱਖ ਕੇਸਸ ਦੇ ਜਿਹੜੇ ਹੈਗੇ ਨੇ ਉਹ ਹੁਣ ਤੱਕ ਗ੍ਰਿਫਤਾਰ ਕਰ ਚੁੱਕੇ ਹਾਂ। ਔਰ ਜਿਹੜੇ ਨਾਨ ਬੇਲੇਬਲ ਵਾਰੰਟਸ ਹੈਗੇ ਨੇ ਉਹ ਵੀ ਆਪਾਂ ਕਾਫੀ ਐਗਜ਼ੀਕਿਊਟ ਕਰਾ ਲਏ ਹੈਗੇ ਨੇ, ਔਰ ਹੁਣ 10 ਤੋਂ ਵੀ ਘੱਟ ਜਿਹੜੇ ਹੈਗੇ ਨੇ ਨਾਨ ਬੇਲੇਬਲ ਵਾਰੰਟ ਸਾਡੇ ਕੋਲ ਪੈਂਡਿੰਗ ਹੈਗੇ ਨੇ, ਜੋ ਕਿ ਅੰਡਰ ਟਾਈਮ ਹੈਗੇ ਨੇ। ਉਹਨਾਂ ਨੂੰ ਵੀ ਜਿਹੜਾ ਹੈਗਾ ਸਮੇਂ ਸਿਰ ਮੁਕੰਮਲ ਕਰਾਇਆ ਜਾਏਗਾ as per the Election Commission of India guideline। ਸਾਡੇ ਕੋਲ ਹੁਣ ਤੱਕ ਇੱਕ ITBP ਦੀ ਕੰਪਨੀ ਆ ਚੁੱਕੀ ਹੈਗੀ ਹੈ, ਜੋ ਕਿ ਅਸੀਂ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਔਰ ਜਿਹੜੇ ਸਾਡੇ ਕੌਨਫੀਡੈਂਸ ਬਿਲਡਿੰਗ ਮੈਜ਼ਰਸ ਹੁੰਦੇ ਨੇ, ਜਿਸ ਤਰ੍ਹਾਂ ਫਲੈਗ ਮਾਰਚ ਹੋ ਗਿਆ, ਸਰਚ ਆਪਰੇਸ਼ਨਸ ਹੋ ਗਏ, ਉਹਨਾਂ ਦੇ ਵਾਸਤੇ ਆਪਾਂ ਇਸਤੇਮਾਲ ਕਰ ਰਹੇ ਹਾਂ, ਜਿਹਦੇ ਵਿੱਚ SDMs ਤੇ DSPs ਜਿਹੜੇ ਮੌਕੇ ਦੇ ਹੈਗੇ ਨੇ ਉਹ ਪਾਰਟਿਸਪੇਟ ਕਰਦੇ ਹੈਗੇ ਨੇ। ਇਲੈਕਸ਼ਨ ਨੂੰ ਧਿਆਨ ਵਿੱਚ ਰੱਖਦੇ ਹੋਏ, ਕਿਉਂਕਿ ਜਿਹੜਾ ਮੂਵਮੈਂਟ ਆਫ ਲਿਕਰ ਹੋ ਗਿਆ, ਕੈਸ਼ ਹੋ ਗਿਆ ਜਾਂ ਹੋਰ ਫਰੀਬੀਜ਼ ਹੈਗੇ ਨੇ, ਉਹਨਾਂ ਨੂੰ ਚੈੱਕ ਕਰਨਾ, ਉਹਦੇ ਵਾਸਤੇ ਫਲਾਈਂਗ ਸਕੁਆਡ ਤੇ ਸਟੈਟਿਕ ਸਰਵੇਲੈਂਸ ਟੀਮ ਬਾਰੇ ਜਿਹੜਾ ਹੈਗਾ ਮੈਡਮ ਨੇ ਤੁਹਾਨੂੰ ਦੱਸਤਾ ਹੈਗਾ। ਇਸ ਤੋਂ ਇਲਾਵਾ ਸਾਡੇ ਪੁਲਿਸ ਵੱਲੋਂ 18 ਨਾਕੇ ਪਲਾਨ ਕੀਤੇ ਗਏ ਨੇ, ਜੋ ਕਿ ਵੱਖ-ਵੱਖ ਟਾਈਮ ਤੇ ਜਿਸ ਤਰ੍ਹਾਂ ਸਾਡੇ ਕੋਲ ਫੋਰਸ ਹੋਰ ਆਂਦੀ ਜਾਏਗੀ, ਆਪਾਂ ਉਹਨਾਂ ਨੂੰ ਕਰਦੇ ਜਾਵਾਂਗੇ। ਅਜੇ ਆਪਾਂ ਦੋ ਨਾਕੇ ਜਿਹੜੇ ਹੈਗੇ ਉਹਨਾਂ ਵਿੱਚ ਆਪਰੇਸ਼ਨਲ ਕਰ ਲਏ ਨੇ, ਔਰ ਵਿਦ ਟਾਈਮਿੰਗ ਜਿਸ ਤਰ੍ਹਾਂ ਜਿਸ ਤਰ੍ਹਾਂ ਫੋਰਸ ਸਾਡੇ ਕੋਲ ਆਂਦੀ ਜਾਂਦੀ ਹੈ, ਆਪਾਂ ਹੋਰ ਵੀ ਨਾਕੇ ਜਿਹੜੇ ਹੈਗੇ ਉਹ ਐਸਟੈਬਲਿਸ਼ ਕਰਾਂਗੇ। ਔਰ we will try ਕਿ ਜਿਹੜਾ ਆਪਣਾ ਮੂਵਮੈਂਟ ਹੈਗਾ ਕੈਸ਼ ਦਾ ਜਾਂ ਲਿਕਰ ਦਾ ਜਾਂ ਹੋਰ ਫਰੀਬੀਜ਼ ਦਾ ਹੈਗਾ, ਉਹਨੂੰ ਆਪਾਂ ਪੂਰੀ ਤਰੀਕੇ ਦੇ ਨਾਲ ਕੰਟਰੋਲ ਕਰ ਸਕੀਏ ਤੇ 100% ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਸਕੀਏ। ਇੱਕ ਗੱਲ ਕੱਲ ਇਲੈਕਸ਼ਨ ਕਮਿਸ਼ਨ ਨੇ ਆਪਣੇ ਬਰੀਫ ਦੇ ਦੌਰਾਨ ਬਹੁਤ ਸਾਫ਼ ਸੁਥਰੀ ਜਿਹੀ ਕਹੀ ਸੀ ਕਿ ਕੋਈ ਵੀ ਇਨਫੋਰਮੇਸ਼ਨ ਤੁਸੀਂ ਅੱਗੇ ਸਾਂਝੀ ਕਰਨ ਤੋਂ ਪਹਿਲਾਂ ਉਹਨੂੰ ਚੈੱਕ ਕਰੋ ਕਿ ਮਿਸ ਇਨਫੋਰਮੇਸ਼ਨ ਜਿਹੜੀ ਹੈਗੀ, ਡਿਸਇਨਫੋਰਮੇਸ਼ਨ ਜਿਹੜੀ ਹੈਗੀ, ਉਹਨੂੰ ਪ੍ਰੋਪਰਲੀ ਚੈੱਕ ਕੀਤਾ ਜਾ ਸਕੇ। ਤੇ ਉਹਦੇ ਵਾਸਤੇ ਮੈਂ ਆਪਣੇ ਜਿਹੜੇ ਮੀਡੀਆ ਦੇ ਭਰਾ ਹੈਗੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਵੀ ਕੋਈ ਇਨਫੋਰਮੇਸ਼ਨ ਜੇਕਰ ਚਲਾਉਂਦੇ ਹੋ ਤਾਂ ਉਹਨੂੰ ਇੱਕ ਵਾਰੀ ਜ਼ਰੂਰ ਸਾਡੇ ਕੋਲੋਂ ਰੀਚੈੱਕ ਕਰ ਲਓ ਕਿ ਹਾਂ, ਕੀ ਉਹ ਆਥੈਂਟਿਕ ਹੈ ਜਾਂ ਨਹੀਂ ਹੈ। ਅਗਰ ਉਹਦੇ 'ਚ ਆਥੈਂਟਿਸਿਟੀ ਹੈ, then you can always play it, ਔਰ ਅਗਰ ਕੋਈ ਆਥੈਂਟਿਸਿਟੀ ਨਹੀਂ ਹੈ ਤੇ ਆਪਾਂ ਜਿਹੜੇ ਬੰਦੇ ਨੇ ਉਹ ਇਨਫੋਰਮੇਸ਼ਨ ਜਨਰੇਟ ਕੀਤੀ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰ ਸਕੀਏ। ਇਸੇ ਤਰੀਕੇ ਦੇ ਨਾਲ ਇਲੈਕਸ਼ਨ ਕਮਿਸ਼ਨ ਨੇ ਹੇਟ ਸਪੀਚ ਬਾਰੇ ਵੀ ਜਿਹੜਾ ਹੈਗਾ ਪੋਲੀਟੀਕਲ ਪਾਰਟੀਆਂ ਨੂੰ ਕਾਫੀ ਸਖਤ ਹਦਾਇਤ ਦਿੱਤੀ ਹੈ ਕਿ ਕੋਈ ਵੀ ਇਸ ਤਰੀਕੇ ਦੀ ਹੇਟ ਸਪੀਚ ਨਾ ਕਰੇ, ਜੇਕਰ ਕਰਦੇ ਹੈਗੇ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੇ ਲਾਊਡ ਸਪੀਕਰਸ ਤੇ ਯੂਜ਼ੇਜ ਦੇ ਉੱਤੇ ਬੈਨ ਹੈਗਾ 10 ਵਜੇ ਰਾਤ ਤੋਂ ਲੈ ਕਰਕੇ ਸਵੇਰੇ 6 ਵਜੇ ਤੱਕ। ਤੇ ਮੈਂ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਇਹ ਬੇਨਤੀ ਕਰਦਾ ਹੈਗਾ ਕਿ ਤੁਸੀਂ ਇਸ ਟਾਈਮ ਤੇ ਇਹਦਾ ਯੂਜ਼ੇਜ ਨਾ ਕਰੋ, ਅਦਰਵਾਈਜ਼ ਜਿਹੜਾ ਹੈਗਾ ਤੁਹਾਨੂੰ ਜਾਬਤਾ ਦੇ ਅਨੁਸਾਰ ਜਿਹੜੀ ਹੈਗੀ ਕਾਰਵਾਈ ਕਰਨੀ ਪਏਗੀ। ਕਾਫੀ ਇਲੈਕਸ਼ਨੀਅਰਿੰਗ ਹੁੰਦੀ ਹੈਗੀ ਹੈ, ਕਾਫੀ ਸਾਡੇ ਕੋਲ ਐਪਲੀਕੇਸ਼ਨਸ ਵੀ ਆਉਂਦੀਆਂ ਨੇ, ਪਰਮਿਸ਼ਨਸ ਵੀ ਆਉਂਦੀਆਂ ਨੇ। ਉਹਦੇ ਵਾਸਤੇ ਡੀਸੀ ਸਾਹਿਬ ਨੇ ਆਪਣੇ ਵੱਲੋਂ ਇੱਕ ਜਿਹੜੀ ਇਹ ਕਮੇਟੀ ਬਣਾ ਦਿੱਤੀ ਹੈਗੀ, ਉਹਦੇ 'ਚ ਸਾਡੇ ਵੀ ਬੰਦੇ ਹੈਗੇ ਨੇ ਤੇ we will ensure ਕਿ ਜਿਹੜਾ ਹੈਗਾ ਉਹਦਾ ਟਾਈਮਲੀ ਡਿਸਪੋਜ਼ਲ ਕੀਤਾ ਜਾਵੇ। ਔਰ ਨਾਲ ਦੇ ਨਾਲ ਮੈਂ ਕਹਿਣਾ ਚਾਹੂੰਗਾ ਅੰਤ ਵਿੱਚ ਕਿ ਇਹ ਸਾਡਾ ਜਿਹੜਾ ਇਲੈਕਸ਼ਨ ਹੁੰਦਾ ਹੈਗਾ, ਜਨਰਲ ਇਲੈਕਸ਼ਨ ਲੋਕ ਸਭਾ ਦਾ, ਇਹ ਪੂਰੇ ਵਰਲਡ ਦਾ ਸਭ ਤੋਂ ਵੱਡਾ ਡੈਮੋਕ੍ਰੈਟਿਕ ਤਿਉਹਾਰ ਹੈਗਾ। ਆਪਾਂ ਸਾਰੇ ਰਲ ਕੇ ਬਹੁਤ ਵਧੀਆ ਤਰੀਕੇ ਦੇ ਨਾਲ, ਸਾਫ਼ ਸੁਥਰੇ ਤਰੀਕੇ ਦੇ ਨਾਲ ਇਹਨੂੰ ਮਨਾਈਏ ਔਰ ਹਰ ਇੱਕ ਵੋਟ ਕੀਮਤੀ ਹੈਗਾ, ਸਾਰੇ ਬੰਦੇ ਜਾ ਕਰਕੇ ਵੋਟ ਕਰਨ ਔਰ 100% ਜਿਹੜਾ ਹੈਗਾ ਆਪਾਂ ਵੋਟਰ ਜਿਹੜਾ ਹੈਗਾ ਆਪਾਂ VOTING ensure ਕਰੀਏ। Thank you.